ਇਕੱਤਰ ਹੋਏ ਹਾਂ। ਇਤਿਹਾਸ ਸਦੀਆਂ ਬਾਅਦ ਵੀ ਕੌਮਾਂ ਨੂੰ ਜਾਗਦਾ ਰੱਖਦਾ ਹੈ, ਕਿਉਂਕਿ ਇਤਿਹਾਸ ਬਾਰੇ ਵਿਦਵਾਨਾਂ ਦਾ ਕਥਨ ਹੈ, ਇਤਿਹਾਸ ਬਜ਼ੁਰਗਾਂ ਤੋਂ ਹੋਈਆਂ ਗਲਤੀਆਂ ਤੋਂ ਸਬਕ ਸਿੱਖ ਕੇ ਉਹਨਾਂ ਗਲਤੀਆਂ ਨੂੰ ਨਾ ਦੁਹਰਾਉਣ ਦੀ ਤਾਕੀਦ ਕਰਦਾ ਹੈ, ਪ੍ਰੇਰਨਾ ਕਰਦਾ ਹੈ। ਇਤਿਹਾਸ ਬਜ਼ੁਰਗਾਂ ਦੀਆਂ ਮਾਰੀਆਂ ਮੱਲਾਂ ਨੂੰ ਯਾਦ ਕਰਕੇ ਉਹਨਾਂ ਦੇ ਰਸਤੇ ਤੇ ਚੱਲ ਕੇ ਅੱਗੇ ਵਧਣ ਦੀ ਪ੍ਰੇਰਨਾ ਕਰਦਾ ਹੈ। ਸ਼ਾਇਰ ਲਿਖਦਾ ਹੈ, ਤਾਗਾ ਤਾਗਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ, ਉਹ ਲੱਖਾਂ ਯਤਨ ਕਰੀਏ ਮੁੜ ਨਾ ਪਵੇ ਭਾਂਡੇ। ਜੇਕਰ ਦੁੱਧ ਦਰਿਆ ਵਿੱਚ ਡੁੱਲ੍ਹ ਜਾਵੇ, ਨਾਲ ਮੰਤਰਾ ਨਹੀਂ ਮਸ਼ਾਲ ਮੱਚਦੀ, ਤੇਲ ਮੁੱਕਿਆਂ ਦੀਵਾ ਹੋ ਗੁੱਲ ਜਾਵੇ, ਬਿਨਾਂ ਮਾਲੀ ਦੇ ਬਾਗ ਵੀਰਾਨ ਹੁੰਦਾ, ਬਾਝ ਪਾਣੀਓਂ ਫਸਲ ਵੀ ਭੁੱਲ ਜਾਵੇ। ਮਾਰਿਆਂ ਮੂਲ ਨਾ ਮੁੱਕਦੀ ਕੌਮ ਕੋਈ, ਵੱਢਿਆਂ ਮੂਲ ਨਾ ਮੁੱਕਦੀ ਲਹਿਰ ਕੋਈ, ਢਹਿ ਜੇ ਜਬਰ ਜਹਾਨ ਦਾ ਕੁੱਲ ਜਾਵੇ। ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਸਾਡਾ ਇਤਿਹਾਸ ਬੜਾ ਸ਼ਾਨਾਂ ਮੱਤਾ ਹੈ। ਕਿਉਂ? ਕਿਉਂਕਿ ਸਾਡੇ ਵਡੇਰਿਆਂ ਨੇ, ਸਾਡਿਆਂ ਬਜ਼ੁਰਗਾਂ ਨੇ ਮਨੁੱਖਤਾ ਦੀ ਭਲਾਈ ਲਈ, ਮਨੁੱਖਤਾ ਨੂੰ ਮੁੱਖ ਮੰਨ ਕੇ ਹਮੇਸ਼ਾ ਘਾਲਣਾਂ ਘਾਲੀਆਂ। ਬਾਬਾ ਫਰੀਦ ਜੀ ਨੇ ਵੀ ਇਸੇ ਤਰ੍ਹਾਂ ਹੀ ਘਾਲਣਾ ਘਾਲੀ ਹੈ ਮਨੁੱਖਤਾ ਦੀ ਖਾਤਰ। ਉਹਨਾਂ ਦੀ ਬਾਣੀ ਦਾ ਇੱਕ ਇੱਕ ਅੱਖਰ ਮਨੁੱਖਤਾ ਨੂੰ ਸੇਧ ਦੇਣ ਯੋਗ ਹੈ, ਜਾਬਰਾਂ ਨੂੰ ਜ਼ਬਰ ਕਰਨ ਤੋਂ ਹਟਾਉਂਦਾ ਹੈ ਔਰ ਧਰਮੀਆਂ ਨੂੰ ਪ੍ਰੇਰਨਾ ਕਰਦਾ ਅੱਗੇ ਵਧਣ ਦੀ, ਬਾਣੀ ਪੜ੍ਹਨ ਦੀ, ਨਾਮ ਜਪਣ ਦੀ, ਉਸ ਅਕਾਲ ਪੁਰਖ ਨਾਲ ਜੁੜਨ ਦੀ ਪ੍ਰੇਰਨਾ ਕਰਦਾ ਹੈ। ਪਰ ਨਾਲ ਲੱਗਵਾਂ ਇਹ ਹੈ ਵੀ ਉਹਨਾਂ ਦੀ ਉਪਮਾ ਵਿੱਚ ਜਿੰਨਾ ਕੁਝ ਵੀ ਕਹਿ ਦਈਏ ਥੋੜ੍ਹਾ ਹੈ, ਕਿਉਂਕਿ ਸੰਤ ਕੀ ਮਹਿਮਾ ਵੇਦ ਨਾ ਜਾਣੇ, ਜੇਤਾ ਸੁਣੇ ਤੇਤਾ ਬਖਿਆਨੇ। ਉਹਨਾਂ ਦੀ ਮਹਿਮਾ ਕਰਨੀ ਬਹੁਤ ਔਖੀ ਹੈ। ਬਹੁਤ ਹੀ ਮਹਿਮਾ ਹੈ ਸੰਤਾਂ ਮਹਾਂਪੁਰਸ਼ਾਂ ਦੀ। ਬਾਬਾ ਸ਼ੇਖ ਫਰੀਦ ਜੀ ਦੀ ਮਹਿਮਾ ਮੇਰੇ ਸਾਥੀ ਢਾਡੀ ਜਥਾ ਹੈ ਇੰਜ ਕਹਿ ਰਹੇ ਜੀ।
ਬਾਬੇ ਫਰੀਦ ਸਾਹਿਬ ਦੇ ਜਾਈਏ ਬਲਿਹਾਰ ਜੀ, ਬਾਬੇ ਫਰੀਦ ਸਾਹਿਬ ਦੇ ਜਾਈਏ ਬਲਿਹਾਰ ਜੀ, ਬਾਬੇ ਫਰੀਦ ਸਾਹਿਬ ਦੇ।
ਜਿਨ੍ਹਾਂ ਨੇ ਪਾਕ ਪਟਣ ਵਿੱਚ ਜਨਮ ਨੂੰ ਧਾਰਿਆ, ਬਾਣੀ ਉਹ ਉਚਾਰੀ ਜੀ ਨੇ ਦੁਨੀਆ ਨੂੰ ਤਾਰਿਆ, ਬਾਣੀ ਉਹ ਉਚਾਰੀ ਜੀ ਨੇ ਦੁਨੀਆ ਨੂੰ ਤਾਰਿਆ, ਜਿਨ੍ਹਾਂ ਦੇ ਦਿਲ ਵਿੱਚ ਸੀਗਾ ਰੱਬੀ ਪਿਆਰ
ਜੀ ਬਾਬੇ।